ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਅੱਛਾ, ਅੱਜ ਕੱਲ੍ਹ ਸਿਆਣਿਆਂ ਤੇ ਡੰਡਾ ਬੜਾ ਉੱਠਿਆ ਯਾਰ, ਹਨਾ? ਹੁਣ ਸਿਆਣਿਆਂ ਦੀ ਥੋੜ੍ਹੀ ਜਿਹੀ ਪੁੱਛ ਦੱਸ ਵੱਧ ਹੋ ਰਹੀ ਹੈ। ਜਿਵੇਂ ਮੰਨ ਲਓ ਵੀ ਪਹਿਲਾਂ ਤਾਂ ਪੈਰ ਜੇ ਬਹੁਤ ਉਡਾਉਂਦੇ ਆ, ਹਨਾ? ਪਹਿਲਾਂ ਅਸੀਂ ਪਖੰਡ ਕੀਤਾ ਹੀ ਨਹੀਂ, ਮੈਂ ਬੋਲਦਾ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਉਦੋਂ ਕੌਣ ਹੁੰਦਾ। ਥੋੜ੍ਹੇ ਜਿਹੇ ਟਾਈਮ ਬਾਅਦ ਫਿਰ ਜਿਵੇਂ ਬੈਠ ਹਾਲੀ ਕੱਢਿਆ ਹੁੰਦਾ, ਨਿਕਲੇ ਆਉਂਦੇ ਆ। ਹਾਂਜੀ, ਇਹ ਪਖੰਡ ਹੁੰਦਾ ਜੀ, ਸਾਡੇ 'ਚ ਕੁਛ ਨਹੀਂ, ਸਾਡੇ 'ਚ ਡੱਕਾ ਨਹੀਂ। ਆਏ ਨਾ, ਬਹੁਤ ਟਾਈਮ ਪਹਿਲਾਂ ਦੀ ਗੱਲ ਆ, ਪਿੰਡ 'ਚ ਨਹੀਂ ਆ ਜਾਂਦੇ ਹੁੰਦੇ ਸੀਗੇ ਪੁੱਛਣ ਵਾਲੇ, ਐਵੇਂ ਦੱਸਣ ਲੱਗ ਜਾਂਦੇ ਹੁੰਦੇ ਸੀ, ਹਨਾ? ਇੱਕ ਪਿੰਡ 'ਚ ਆ ਗਿਆ ਇੱਕ ਸਿਆਣਾ ਭਾਈ, ਉਹ ਪੰਗਾ ਪੈ ਗਿਆ ਮੰਡੀਰ ਨਾਲ। ਮੰਡੀਰ ਨਾਲ ਪੰਗਾ ਪੈ ਗਿਆ ਤੇ ਹਾਂ ਭਗਤਾ ਆਏ ਆ, ਭਗਤਾ ਫਲਾਨਾ ਭਗਤਾ ਕਰਕੇ, ਤੇ ਕਹਿੰਦਾ ਮੁੱਠੀ 'ਚ ਪੈਸੇ ਰੱਖ, ਕਿੰਨੇ ਆ ਤੇਰੇ 'ਚ? ਸੌ ਰੁਪਈਆ। ਉਹ ਕਹਿੰਦਾ ਯਾਰ ਮੇਰੇ ਕੋਲ ਤਾਂ ਰੁਪਈਏ ਹੀ ਪੰਜਾਹ। ਚੱਲ ਪੰਜਾਹ ਦੇ ਦੇ। ਉਹ ਕਹਿੰਦਾ ਪੰਜਾਹ? ਬਾਬਾ ਦੇਖ, ਪੰਜਾਹ ਤੈਨੂੰ ਦੇ ਦੇ ਤੇ ਮੇਰੇ ਕੋਲ ਹੈ ਨਹੀਂ। ਕਹਿੰਦਾ ਐਂ ਕਰ, ਤੀਹ ਤੂੰ ਲੈ ਲੈ, ਵੀਹ ਮੈਨੂੰ ਦੇ ਦੀਂ। ਚੱਲ ਕਹਿੰਦਾ ਵੀਹ ਖੁੱਲ੍ਹੇ ਹੈਗੇ, ਤੈਨੂੰ ਦੇ ਦੂੰ। ਚੱਲ ਤੂੰ ਕੇਰਾਂ ਪੰਜਾਹ ਮੁੱਠੀ 'ਚ ਰੱਖ। ਉਹਨੇ ਮੁੱਠੀ 'ਚ ਐ ਪੰਜਾਹ ਰੁਪਈਏ ਰੱਖ ਕੇ ਜਦੋਂ ਐ ਰੱਖ ਲਏ ਉਹਦੇ ਸਾਹਮਣੇ, ਉਹਨੇ ਐਵੇਂ ਸਵਾਹ ਦੀ ਚੂੰਡੀ ਭਰ ਕੇ ਕਹਿੰਦਾ ਓ ਐਂ ਕਰਕੇ ਦੂਜੇ ਨੇ ਹੌਲੀ ਕਿਤੇ ਪੰਜਾਹ ਦਾ ਨੋਟ ਖਿੱਚ ਕੇ ਚਲਾ ਕੇ ਮਾਰਿਆ ਦੂਜੇ ਕੋਲ। ਉਹਨੇ ਬੁੱਚ ਲਿਆ, ਉਹਨੇ ਮੁੱਠੀ ਬੰਦ ਕਰ ਲਈ। ਮੁੱਠੀ ਬੰਦ ਕਰ ਲਈ ਜਦੋਂ ਤੇ ਕਰਕੇ ਸੂਹ ਸੱਪ ਜਾ, ਕਹਿੰਦਾ ਫੂਕ ਮਾਰ, ਲੈ ਭਗਤਾ ਖੋਲ੍ਹ ਮੁੱਠੀ, ਜੈ ਜੈਕਾਰਾਂ। ਜਦੋਂ ਮੁੱਠੀ ਖੋਲ੍ਹੀ, ਵਿੱਚ ਪੰਜਾਹ ਰੁਪਈਏ ਨਾ। ਸਿਆਣਾ ਹੱਕਾ ਬੱਕਾ, ਪੰਜਾਹਾਂ ਦਾ ਕਿੱਧਰ ਗਿਆ? ਉਹ ਮੰਡੀਰ ਘੁੱਟਣ ਲੱਗ ਗਈ ਉਹਨੂੰ, ਬੱਲੇ ਬਾਬਾ ਤੇਰੇ 'ਚ ਤਾਂ ਸ਼ਕਤੀ ਬੜੀ ਆ, ਤੂੰ ਤਾਂ ਪੰਜਾਹਾਂ ਦਾ ਨੋਟ ਹੀ ਉਡਾਤਾ ਓਏ, ਕਮਾਲ ਹੀ ਕਰਤੀ ਉਹ ਬਾਬਾ ਯਾਰ, ਕਿਹੜਾ ਮੰਤਰ ਆ ਉਹ ਤੇਰੇ ਕੋਲੇ? ਬਾਬਾ ਆਪ ਹੈਰਾਨ ਵੀ ਪੰਜਾਹਾਂ ਦਾ ਗਿਆ ਕਿੱਧਰ, ਮੈਂ ਕਿਹੜਾ ਮੰਤਰ ਮਾਰਤਾ ਯਾਰ, ਮੈਂ ਤਾਂ ਇਹਨਾਂ ਨੂੰ ਫੁੱਦੂ ਬਣਾਉਂਦਾ ਸੀ, ਪਰ ਇਹ ਪੰਜਾਹਾਂ ਦਾ ਗਿਆ ਕਿੱਥੇ ਹੈ? ਮੁੱਠੀ ਸੀ ਇਹਦੀ ਚ। ਹੁਣ ਉਹਨੂੰ ਪਤਾ ਨਹੀਂ ਲੱਗਿਆ ਵੀ ਫੁਰਤੀ ਨਾਲ ਖਿੱਚ ਕੇ ਸਿੱਟਤਾ ਉਹਨਾਂ ਨੇ। ਉਹ ਕਹਿੰਦਾ ਦੇਖ ਬਾਬਾ, ਮਿੰਨਤ ਵਾਲੀ ਗੱਲ ਹੈ ਯਾਰ, ਪੰਜਾਹ ਰੁਪਏ ਮੋੜ ਯਾਰ, ਐ ਨਾ ਕਰ। ਹਨਾ ਕਹਿੰਦਾ ਦੇਖ ਐ ਨਹੀਂ ਹੁੰਦਾ, ਐ ਮਾੜਾ ਮਾੜਾ ਜੈ ਜੈਕਾਰਾਂ ਹੋ ਜਾਣਗੀਆਂ ਤੇਰੀਆਂ ਭਗਤਾ। ਉਹ ਕਹਿੰਦਾ ਗੱਲ ਸੁਣ, ਪੰਜਾਹ ਤਾਂ ਮੈਂ ਤੈਨੂੰ ਦੇਣੀ ਸੀ, ਮੈਨੂੰ ਪਤਾ ਤੂੰ ਮੰਤਰ ਨਾਲ ਦੀ ਬਗਲੀ ਬੁਗਲੀ ਚ ਪਾ ਲਏ ਹੋਣਗੇ, ਤੇਰੇ ਕੋਲ ਹੈਗਾ ਕੁਛ, ਹੁਣ ਤੂੰ ਵੀਹ ਰੁਪਏ ਦੇ ਦੇ। ਉਹ ਕਹਿੰਦਾ ਯਾਰ ਮੈਂ ਤਾਂ ਇਹ ਬੌਣੀ ਵੀ ਨਹੀਂ ਕਰੀ, ਪਹਿਲੇ ਹੀ ਗਾਹਕ ਆ ਤੂੰ ਪਤੰਦਰਾ, ਪੰਜਾਹ ਦਾ ਮੈਂ ਨਹੀਂ ਉਡਾਇਆ। ਉਹ ਕਹਿੰਦਾ ਫਿਰ ਤੂੰ ਮੰਤਰ ਕਿਹੜਾ ਪੜ੍ਹਿਆ? ਉਹ ਨਹੀਂ ਯਾਰ, ਮੈਂ ਤਾਂ ਕਹਿੰਦਾ ਐਵੇਂ ਫੁੱਦੂ ਬਣਾਉਂਦਾ ਸੀ, ਕੋਈ ਮੰਤਰ ਨਹੀਂ ਮੇਰੇ ਕੋਲੇ ਵੀਰੇ ਯਾਰ, ਐ ਨਾ ਕਰ। ਕਹਿੰਦਾ ਯਾਰ ਤੂੰ ਦੱਸ ਪੰਜਾਹ ਦਾ ਕਿੱਥੇ ਆ? ਉਹ ਬਾਬੇ ਨੂੰ ਕਹਿੰਦਾ ਤੂੰ ਦੱਸ, ਬਾਬਾ ਕਹਿੰਦਾ ਤੂੰ ਦੱਸ ਕਿੱਥੇ ਆ? ਉਹ ਕਹਿੰਦਾ ਨਹੀਂ ਬਾਬਾ ਵੀਹ ਰੁਪਏ ਦੇ। ਨਾ ਯਾਰ, ਬਾਬਾ ਕਹਿੰਦਾ ਮਿੰਨਤ ਵਾਲੀ ਗੱਲ, ਮੇਰੇ ਤੇ ਡੱਕਾ ਨਹੀਂ, ਸਹੁੰ ਲੱਗੇ ਯਾਰ, ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਹੁੰਦੀਆਂ ਯਾਰ। ਕਹਿੰਦਾ ਪਤੰਦਰਾ ਕਹਿੰਦਾ ਐ ਕਿਵੇਂ ਉੱਡ ਜੂ ਪੰਜਾਹਾਂ ਦਾ ਯਾਰ, ਕਮਾਲ ਆ ਯਾਰ, ਤੁਸੀਂ ਕਰੀ ਐ ਸ਼ਰਾਰਤ।
ਮਸਾਂ ਬਾਬੇ ਨੇ ਖਹਿੜਾ ਛਡਾਇਆ ਉਹਨਾਂ ਤੋਂ, ਕਹਿੰਦਾ ਭਗਤੋ ਜੈ ਜੈਕਾਰ, ਕਹਿੰਦਾ ਡੂਢ ਘੰਟਾ ਖਰਾਬ ਕਰਤਾ ਤੁਸੀਂ। ਉਹਨਾਂ ਦਾ ਕੰਮ ਹੀ ਇਹ ਸੀ। ਇੱਕ ਤਾਂ ਪਤੰਦਰ ਉੱਠ ਕੇ ਐਵੇਂ ਮੇਲੇ 'ਚ ਸਿਆਣਾ ਪੁੱਛਾਂ ਕੱਢੀ ਜਾਵੇ, ਜਿਵੇਂ ਮੰਨ ਲਾ ਵੀ ਮੰਡੀ ਲੱਗਦੀ ਸਿਆਣਿਆਂ ਦੀ, ਲੱਗਦੀ ਹੁੰਦੀ ਨਾ ਮੰਡੀ, ਜਿਵੇਂ ਪਸ਼ੂਆਂ ਦੀ ਲੱਗਦੀ ਹੈ, ਇੱਕ ਤਾਂ ਸਿਆਣਿਆਂ ਦੀ ਮੰਡੀ ਵੀ ਲੱਗਦੀ ਹੈ। ਉੱਥੇ ਸਿਆਣੇ ਸਿਆਣੇ ਹੁੰਦੇ ਆ ਨੇੜੇ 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 ਨੇੜੇ, ਉਹ ਰਾਤ ਨੂੰ ਸਾਰੀ ਖੇਡਦੇ ਆ। ਇੱਕ ਬਾਹਲਾ ਸੂਕਰਿਆ ਵਾ, ਉਹਦੇ ਕੋਲ ਜਾਵੇ, ਕਹਿੰਦੇ ਲੈ ਗੱਲ ਸੁਣ ਲਓ, ਮੰਨਣਾ ਨਹੀਂ, ਪਾ ਓਏ ਕੰਨ ਕਹਿੰਦੇ ਇਹਦੇ ਤੇ। ਉਹ ਕਹਿੰਦਾ ਮੈਂ ਦਸ ਰੁਪਏ ਪਾ ਕੇ ਬਹਿ ਗਿਆ। ਉਹ ਜਿਹੜਾ ਘਰ ਦੀ ਵਾਪਸ ਆਇਆ, ਖੜਾ ਹੋ ਜੀ। ਉਹ ਕਹਿੰਦਾ ਆਪਾਂ ਖੜੇ ਹੋ ਗਏ। ਕਹਿੰਦਾ ਤੇਰਾ ਕੰਮ ਰੁਕਿਆ ਬਹੁਤ ਵੱਡਾ, ਸਿਰੇ ਨਹੀਂ ਚੜਦਾ। ਕਹਿੰਦਾ ਜੀ ਬਾਬਾ ਜੀ, ਸੱਤ ਬਚਨ ਪਹਿਚਾਣ ਗਏ ਤੁਸੀਂ ਬਾਬਾ ਜੀ, ਚੜਾ ਦਈਏ? ਕਹਿੰਦਾ ਚੜਾ ਦਿਓ ਬਾਬਾ ਜੀ। ਪਹਿਲਾਂ ਕਹਿੰਦਾ ਬਾਬਾ ਜੀ ਐਂ ਕਰੋ, ਕੰਮ ਸਿਰੇ ਫੇਰ ਚੜਾਇਓ, ਪਹਿਲਾਂ ਕੰਮ ਦੱਸੋ ਕਿਹੜਾ ਰੁਕਿਆ ਮੇਰਾ। ਗੱਲ ਸੁਣ ਲਾ, ਕਹਿੰਦਾ ਤੈਨੂੰ ਬਾਹਰ ਜਾਣ ਦਾ ਚਸਕਾ, ਬਾਹਰ ਨਹੀਂ ਜਾਇਆ ਜਾਂਦਾ। ਉਹ ਕਹਿੰਦਾ ਬਾਹਰ ਦਾ ਤਾਂ ਮੈਂ ਚਸਕਾ ਹੀ ਹੈ ਨਹੀਂ ਮੈਨੂੰ ਬਾਬਾ, ਬਾਹਰ ਬਾਰੇ ਤਾਂ ਅਜੇ ਤੱਕ ਮੈਂ ਸੋਚਿਆ ਹੀ ਨਹੀਂ, ਨੌਕਰੀ ਨਹੀਂ ਮਿਲਦੀ। ਉਹ ਕਹਿੰਦਾ ਮੈਂ ਪੁਲਿਸ 'ਚ ਐ, ਫਾਰਮ ਨਿਕਲੇ ਮੇਰੇ, ਭਰਤੀ ਆ ਮੈਂ। ਬਾਬੇ ਨੇ ਕਿਹਾ ਬੜਾ ਪੰਗਾ ਪਏ, ਮੰਨਦਾ ਹੀ ਨਹੀਂ ਕਿਸੇ ਹਿਸਾਬ ਨਾਲ ਹਨਾ, ਜਿੱਧਰ ਨੂੰ ਕਰੇ ਬਾਬੇ ਨੂੰ ਉੱਧਰ ਨੂੰ ਲੈ ਜਾਣ। ਬਾਬਾ ਢੋਲਕ ਵਾਲੇ ਨੂੰ ਕਹਿੰਦਾ ਚੱਲ ਕਰੇ ਇਹਨੂੰ ਦੱਸੀਏ ਕੰਮ ਕਿਹੜਾ, ਵਜਾ ਕੇ ਨਾ ਵਜਾ ਵਜੂ ਕੇ ਢੋਲ। ਬਾਬੇ ਨੇ ਢੋਲ ਵਾਲੇ ਨੂੰ ਸੈਂਤ ਮਾਰੀ ਵੀ ਤੂੰ ਭੱਜ ਜਾ। ਢੋਲ ਵਾਲਾ ਨਿਕਲ ਗਿਆ ਬਾਈ ਭੀੜ ਚੋਂ। ਬਾਬਾ ਬੈਠਾ ਨਹੀਂ। ਉਹ ਕਹਿੰਦਾ ਬਾਬਾ ਚੱਲ ਦੱਸ ਯਾਰ, ਇੰਨੀ ਸੰਗਤ ਬੈਠੀ ਹੈ ਯਾਰ, ਕਿਹੜਾ ਕੰਮ ਰੁਕਿਆ? ਉਹ ਕਹਿੰਦਾ ਹੁਣ ਜੇ ਢੋਲ ਵਾਲਾ ਆਊ ਤਾਂ ਕੰਮ ਚੱਲੂ। ਢੋਲ ਵਾਲਾ ਪਤਾ ਨਹੀਂ ਕਾਹਦਾ ਕੱਸ ਪੈ ਗਿਆ ਕੰਜਰ ਨੂੰ, ਵਿਚਾਲੇ ਛੱਡ ਕੇ ਭੱਜ ਗਿਆ। ਕਹਿੰਦਾ ਉਹ ਤੋਂ ਬਿਨਾਂ ਮੈਨੂੰ ਪਾਉਣ ਨਹੀਂ ਆਉਂਦੀ। ਉਹ ਕਹਿੰਦਾ ਢੋਲ ਵਾਲਾ ਸਾਡੇ ਕੋਲ ਹੈਗਾ। ਉਹਨਾਂ ਨੇ ਇੱਕ ਢੋਲ ਜਾਣਦਾ ਹੀ ਵੀ, ਉਹਨੂੰ ਕਹਿੰਦਾ ਤੂੰ ਵਜਾ। ਉਹਨੇ ਢੋਲ ਚੱਕ ਲਿਆ। ਬਾਬੇ ਨੇ ਆਖਿਆ ਇਹਦਾ ਕੰਮ ਹੀ ਖਰਾਬ ਹੋ ਗਿਆ, ਸਾਡੇ ਮਗਰ ਹੀ ਪੈ ਗਏ। ਬਾਬਾ ਕਹਿੰਦਾ ਮੇਰੀ ਗੱਲ ਸੁਣੋ ਯਾਰ, ਕਿਉਂ ਯਾਰ ਪੱਟੀ ਮੇਸ ਕਰਦੇ ਆ ਯਾਰ ਬਈ, ਮਿਹਨਤ ਵਾਲੀ ਗੱਲ ਆ ਯਾਰ, ਮੈਂ ਮੰਨ ਗਿਆ ਤੁਹਾਨੂੰ, ਜਾਓ ਯਾਰ। ਕਹਿੰਦਾ ਉਹ ਕਹਿੰਦਾ ਬਾਬਾ ਐ ਨਹੀਂ, ਪੰਜ ਸੌ ਰੁਪਈਆ ਦੇ। ਬਾਬੇ ਨੇ ਪੜ ਦੇਣਾ ਭੂਪੜੀ ਜੀ ਬਣਾ ਕੇ ਦੇਤਾ ਪੰਜ ਸੌ ਦਾ। ਕਹਿੰਦਾ ਜਾਓ ਮੇਰੇ ਵੀਰ, ਖਿਸਕ ਜੋ ਯਾਰ, ਕਿਉਂ? ਕਹਿੰਦਾ ਮੇਰਾ ਸਾਰਾ ਸਮਾਂ ਖਰਾਬ ਕਰਦੇ ਆ। ਉਹ ਲੈ ਕੇ ਪੰਜ ਸੌ ਤੁਰਿਆ। ਉਹਨਾਂ ਦੇ ਨਾਲ ਇੱਕ ਮੁੰਡਾ ਸੀਗਾ, ਉਹਦੀ ਮਾਤਾ ਵੀ ਮਰੀ ਸੀ, ਪਿਓ ਵੀ ਮਰਿਆ ਸੀ, ਉਹਦਾ ਭਰਾ ਫੌਜ ਸੀ, ਉਹਨੇ ਟਰੈਕਟਰ ਲਿਆਉਣਾ ਸੀ। ਉਹ ਕਹਿੰਦੇ ਇਹ ਤੇ ਸੀਪ ਲਾਈਏ, ਪਿੰਡ ਬਹੁਤ ਕੁਛ ਖਾਇਆ ਕਰਾਂਗੇ ਇਹ ਤੋਂ ਆਪਾਂ। ਉਹ ਅੱਡੋ ਅੱਡੀ ਨਿਖੜ ਗਏ। ਉਹ ਕਹਿੰਦੇ ਕੋਈ ਸਿਆਣਾ ਲੱਭੋ, ਇਹ ਕੋਈ ਜੱਬਲ ਜਾਂ ਹੋਰ। ਉਹਨਾਂ ਨੇ ਇੱਕ ਥਾਂ ਵੇਖ ਲਿਆ, ਉਹਦਾ ਕੰਮ ਜਾਂ ਘੱਟ ਸੀਗਾ, ਉਹਦੇ ਕੋਲੇ ਜਾ ਵੜੇ। ਉਹਨੂੰ ਕਹਿੰਦੇ ਉਰਾਂ ਆ। ਕਹਿੰਦਾ ਅਸੀਂ ਗਾਹਕ ਲਿਆਉਂਦੇ ਆ। ਕਹਿੰਦਾ ਗੱਲ ਸੁਣ ਲਾ, ਦੋ ਕੁ ਪੁੱਛਾਂ ਕੱਢ ਕੇ ਤੀਜੀ ਸਾਡੀ ਕੱਢ ਦੀ।
ਮਾਂ ਐ ਮਰੀ ਉਹਦੀ, ਪਿਓ ਵੀ ਮਰਿਆ, ਭਰਾ ਫੌਜ 'ਚ ਹੈ, ਟਰੈਕਟਰ ਲੈਣਾ ਉਹਨੇ ਜੌਂਡੀਅਰ ਹਰੇ ਰੰਗ ਦਾ, ਭਰਾ ਮੰਨਦਾ ਨਹੀਂ, ਘਰੇ ਕਲੇਸ਼ ਹੈ, ਠੀਕ ਹੈ, ਤੇ ਖਾਣ ਅਸੀਂ ਪਵਾ ਦਿਆਂਗੇ। ਕਹਿੰਦਾ ਹੁਣ ਬਾਬੇ ਨੂੰ ਇੰਨੀਆਂ ਗੱਲਾਂ ਪਤਾ ਲੱਗ ਗਿਆ, ਬਾਬੇ ਨੇ ਨਾਂ ਵੀ ਪੁੱਛ ਲਿਆ ਕੀ ਆ ਉਹਦਾ, ਹਨਾ। ਤੇ ਕਹਿੰਦਾ ਜਦੋਂ ਅਸੀਂ ਕੰਨ ਪਾ ਕੇ ਬਹਿ ਗਏ, ਬਾਬੇ ਨੂੰ ਕਹਿੰਦਾ ਲੂਰੀਆਂ ਉੱਠਣ, ਬਾਬੇ ਨੇ ਤਾਂ ਪਹਿਲੀ ਪੁੱਛ ਹੀ ਸਾਡੀ ਚੱਕ ਲਈ। ਕਹਿੰਦਾ ਜਿਹਨੇ ਘਰ ਦੀ ਖਾਤਰ ਕੰਨ ਪਾਇਆ, ਖੜਾ ਹੋ ਜਾਓ। ਕਹਿੰਦਾ ਉਹ ਬੈਠਾ, ਕਹਿੰਦਾ ਉੱਠਦਾ ਨਹੀਂ, ਫਲਾਨਾ ਸਿੰਘ ਖੜਾ ਹੋ ਜਾ। ਜਦੋਂ ਫਲਾਨਾ ਸਿੰਘ ਕਿਹਾ, ਉਹ ਕਹਿੰਦਾ ਹੋ ਜਾ, ਹੁਣ ਤਾਂ ਤੇਰਾ ਨਾਂ ਲਈ ਜਾਂਦਾ। ਉਹ ਕਹਿੰਦਾ ਖਬਰ ਹੋਰ ਵੀ ਬੈਠੇ ਹੋਣੇ ਨਾਂ ਦੇ ਇੱਥੇ। ਉਹਦੀ ਮਾਤਾ ਮਰੀ ਆ, ਐਂ ਕਰਕੇ ਐਂ ਮਰੀ ਆ। ਉਹ ਕਹਿੰਦੇ ਹੁਣ ਤਾਂ ਕੰਜਰ ਦਾ ਮਾਂ ਪਿਓ ਤੇ ਪਹੁੰਚ ਗਿਆ, ਪਿਓ ਉੱਠ ਖੜਿਆ। ਕਹਿੰਦਾ ਤੇਰਾ ਪਿਓ ਵੀ ਹੈ ਨਹੀਂ, ਹੋਰ ਪੁੱਛ ਕੀ ਪੁੱਛਦਾ? ਚੱਲੀ ਬਾਬਾ, ਚੱਲੀ ਬਾਬਾ ਦੇ ਘਰੇ ਚੱਲੀ ਕਰਾਂ, ਘਰੇ ਕਲੇਸ਼ ਰਹਿੰਦਾ, ਹਰਾ ਟਰੈਕਟਰ ਮੰਗਦਾ, ਭਰਾ ਲੈਣ ਨਹੀਂ ਦਿੰਦਾ, ਹੋਰ ਕੀ ਦੱਸਾਂ। ਬੰਦਾ ਉਹਦਾ ਪੈਰ ਹੀ ਡਿੱਗ ਪਿਆ ਬਾਬੇ ਦੇ। ਕਹਿੰਦਾ ਬਾਬਾ ਤੂੰ ਤਾਂ ਬੋਤਲੇ ਫਰੋਲ ਤੇ ਸਾਡੇ, ਹੁਣ ਦੱਸ ਕਿਤੇ ਨਾਲ ਦੇ ਆਏ ਸੀ। ਉਹਨੇ ਭਰਾਵਾ ਉਹ ਜਿਹੜੇ ਰੁਪਈਏ ਜੇਬ ਸੀ ਸਿਆਣੇ ਨੇ ਝਾੜ ਲਏ। ਉਹਨਾਂ ਨੇ ਸਿਆਣੇ ਨੂੰ ਕਹਿੰਦਾ, ਕਹਿੰਦੇ ਵੀ ਇਹਨੂੰ ਕਹਿਣਾ ਵੀ ਤੂੰ ਵੀ ਤੀਜੇ ਦਿਨ ਇੱਕ ਦੇਸੀ ਦੀ ਬੋਤਲ ਤੇ ਕੱਚਾ ਮਾਸ ਕਿਲੋ ਮੁਰਗੇ ਦਾ ਤਾਜ਼ਾ ਢਾਲਾ ਲਾਉਣਾ। ਕਹਿੰਦਾ ਬਾਬਾ ਸਾਲਾ ਕਹਿੰਦਾ ਬੋਤਲ ਦਾ ਭੁੱਲ ਗਿਆ ਤੇ ਦੂਜਾ ਭੁੱਲ ਗਿਆ। ਕਹਿੰਦਾ ਬਾਬਾ ਦਾ ਆਪਦੀ ਮਸਤੀ 'ਚ ਵੀ ਮੈਨੂੰ ਬਣ ਗਏ ਚਾਰ ਚੱਲਣ। ਕਹਿੰਦਾ ਅਸੀਂ ਬੈਠੇ ਤੇ ਬਾਬਾ ਸਾਡਾ ਟੇਢੀ ਜਿਹੀ ਅੱਖ ਨਾਲ ਝਾਕੇ, ਕਹਿੰਦਾ ਅਸੀਂ ਆਏ ਆਏ ਕਰਕੇ ਵੀ ਪੈਗ ਵਾਲਾ ਵੀ ਕਹਿ, ਉਹ ਵੀ ਕਹਿ। ਆ ਬਾਬਾ ਕਹਿੰਦਾ ਗੱਲ ਸੁਣ ਲਾ, ਦੇਸੀ ਦਾਰੂ ਦਾ ਅਧੀਆ ਦੇਣਾ ਪੈਣਾ ਢਾਲੇ ਤੇ ਤੀਜੇ ਦਿਨ। ਉਹ ਕਹਿੰਦਾ ਬਾਬਾ ਜੀ ਦੇ ਦਿਆਂਗੇ, ਜੌਂਡੀਅਰ ਤਾਂ ਐ ਆਊ ਐ। ਉਹ ਕਹਿੰਦਾ ਦੇਖੋ, ਕਹਿੰਦਾ ਅਸੀਂ ਉਹਨੂੰ ਕੁੱਕੜ ਕਹੀਏ ਸਾਲੇ ਨੂੰ। ਕਹਿੰਦਾ ਨਾਲੇ ਅਸੀਂ ਰਾਹ ਬਣਾਈਏ, ਨਾਲੇ ਅਸੀਂ ਕੀ। ਕਹਿੰਦਾ ਚੱਲਦੇ ਪਾਣੀ 'ਚ ਕੇਲਿਆਂ ਦਾ ਲੂੰਗਰ ਤਾਰਦੀ। ਬਾਬਾ ਭੁੱਲ ਗਿਆ, ਕਹਿੰਦਾ ਸਾਲਾ ਲੂੰਗਰ। ਕਹਿੰਦਾ ਬਾਬੇ ਦੇ ਕਹਿੰਦੇ ਮੂੰਹ 'ਚ ਲੂੰਗਰ ਕਹਿੰਦੇ, ਕਹਿੰਦਾ ਅਸੀਂ ਕੁੱਕੜ ਕਹਿੰਦੇ ਸੀ। ਕਹਿੰਦਾ ਫੇਰ ਅਸੀਂ ਆਇਆ ਕਰ ਇਹ ਬਾਬਾ ਕਹਿੰਦਾ ਮਾਸ ਵੀ ਦੇਣਾ ਪੈਣਾ ਕੱਚਾ ਤਾਜ਼ਾ ਮੁਰਗੇ ਦਾ। ਕਹਿੰਦਾ ਫੇਰ ਬਣੀ ਗੱਲ। ਕਹਿੰਦਾ ਉਹ ਕਹਿੰਦਾ ਯਾਰ ਬੜਾ ਕਰਨੀ ਵਾਲਾ ਬਾਬਾ ਯਾਰ, ਸਾਰਾ ਕੁਝ ਹੀ ਦੱਸਦਾ। ਕਹਿੰਦਾ ਉਹ ਭਰਾਵਾ ਤੀਜੇ ਦਿਨ ਅਧੀਆ ਦਾਰੂ ਦਾ ਰੱਖੇ ਤੇ ਨਾਲ ਮੁਰਗਾ ਰੱਖਿਆ ਵੇ, ਅਸੀਂ ਚੱਕੀਏ ਮੋਟਰ ਤੇ, ਨੂਣ ਮਿਰਚ ਸਾਡਾ ਉੱਥੇ ਰੱਖਿਆ ਵਾ, ਬਣਾਇਆ ਕਰਕੇ। ਕਹਿੰਦਾ ਮੁਰਗਾ ਖਾਇਆ ਕਰਕੇ, ਦਾਰੂ ਪੀਆ ਕਰਕੇ, ਅਸੀਂ ਆਪਦਾ ਆਨੰਦ ਮੰਗਲ। ਉਹ ਕਹਿੰਦਾ ਜੋ ਤੀਜਾ ਘਟਾਲਾ ਲਾਇਆ ਸਾਡੇ ਨਾਲ ਦੇ ਨੇ ਇੱਕ ਨੇ ਦੱਸਤਾ, ਕਹਿੰਦਾ ਕਿਉਂ ਐਵੇਂ ਚਪਲਾ ਘਸਾਉਂਦਾ ਫਿਰਦਾ ਸਾਰੀ ਰਾਤ ਨੂੰ, ਇਹਨਾਂ ਦੇ ਕੰਡੇ ਬੀਜੇ ਆ। ਕਹਿੰਦਾ ਇਹਨਾਂ ਨੇ ਦੱਸਿਆ ਸੀ ਸਿਆਣੇ ਨੂੰ।
ਕਹਿੰਦਾ ਦੂਜੇ ਦਿਨ ਸਾਡੇ ਮਗਰ ਡਾਂਗ ਚੱਕੀ ਵੀ, ਕਹਿੰਦਾ ਸਾਲਿਓ ਤੁਸੀਂ ਦੱਸਿਆ, ਕਹਿੰਦਾ ਤੈਨੂੰ ਨਹੀਂ ਪਤਾ ਇੰਨਾ ਕੁਛ, ਉਹਨੂੰ ਕਿਵੇਂ ਪਤਾ ਲੱਗਾ ਤੇਰੇ ਘਰ ਦਾ ਸਾਲਿਆ ਮਗਰ ਲੱਗਿਆ ਫਿਰਦਾ ਉਹਦਾ ਤੂੰ। ਇਹ ਆਈਂ ਹੁੰਦੇ ਆ ਬਾਬਾ, ਆਈਂ ਮਨਾਉਂਦੇ ਆ ਇਹ, ਠੀਕ ਹੈ। ਮਨਾਉਣ ਵਾਲੀ ਇਹ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ, ਦੋ ਰਿਆਂ ਨਹੀਂ ਹੁੰਦੀਆਂ, ਘਰ 'ਚ ਕਲੇਸ਼ ਹੈ, ਕਲੇਸ਼ ਹਰੇਕ ਦੇ ਘਰ 'ਚ ਹੈ। ਪੈਸਾ ਟਿਕਦਾ ਨਹੀਂ, ਆਉਂਦਾ ਬਹੁਤ ਹੈ, ਆਉਂਦਾ ਕਰਕੇ ਤਾਂ ਲੋਕ ਤੁਰੇ ਫਿਰਦੇ ਆ, ਟਿਕਦਾ ਨਹੀਂ। ਉਹ ਤਾਂ ਕਿਸੇ ਕੋਲੇ ਵੀ ਨਹੀਂ ਟਿਕਦਾ ਬਾਬਾ, ਹੁਣ ਖਰਚੇ ਹੀ ਇੰਨੇ, ਟਿਕੂ ਕਿਵੇਂ? ਹੁਣ ਟਿਕੂ ਦਾ ਭਰਾਵਾ ਉਹਦੇ ਕੋਲੇ ਜਾਂ ਤਾਂ ਦੋ ਨੰਬਰ ਦਾ ਤੇ ਜਾਂ ਸਰਕਾਰੀ ਹੈ। ਹੁਣ ਮੇਰੇ ਕੋਲ ਮਾਤੜ ਦਾ ਪੰਦਰਾਂ ਹਜ਼ਾਰ ਤੇ ਕੰਮ ਕਰਦਾ ਜਾਂ ਖੇਤੀ ਕਰਦਾ, ਉਹਦੇ ਕੋਲ ਕਿੱਥੋਂ ਟਿਕ ਜੂ ਯਾਰ? ਖੇਤੀ ਵਾਲੇ ਦਾ ਖਰਚੇ ਹੀ ਸਿਰ ਤੋਂ ਤਾਂ ਟਿਕੂ ਕਿਵੇਂ? ਸਾਡੇ ਲੋਕ ਮਗਰ ਲੱਗ ਜਾਂਦੇ, ਲਾਈ ਲੱਗ ਗਏ। ਪਰ ਵੀ ਉਹਨਾਂ ਨੇ ਸਿਆਣੇ ਦੇ ਗੱਲ ਸੁਣਨਾ, ਮੈਂ ਕਿਹਾ ਸਿਆਣੇ ਦੇ ਨਾ ਸੰਗ ਚ ਆ ਗਈ ਬਈ। ਉਹ ਕਹਿੰਦਾ ਵੀ ਹੁਣ ਮੈਂ ਖਹਿੜਾ ਕਿਵੇਂ ਛਡਾਵਾਂ? ਠੀਕ ਆ, ਮੈਂ ਕਿਹਾ ਤੁਸੀਂ ਤਾਂ ਸਹੁਰੇ ਤੇ ਮੇਰੇ ਵਾਲੀ ਕਰੀ ਸੀ, ਜਿਵੇਂ ਮੈਂ ਪੈਸੇ ਕਢਾਈ ਸੀ ਹਨਾ। ਮੈਂ ਕਿਹਾ ਵੀ ਸਾਡੇ ਤਾਂ ਨਿਕਲੇ, ਤੇਰੇ ਨਿਕਲਣ ਨਾ ਨਿਕਲਣ, ਉਵੇਂ ਉਹਨਾਂ ਨੇ ਉਹ ਤੋਂ ਪੰਜ ਸੌ ਲੈ ਕੇ ਖਹਿੜਾ ਛੱਡਿਆ। ਉਹ ਕਹਿੰਦਾ ਹੁਣ ਬਾਬਾ ਅਸੀਂ ਤੁਰੇ ਫਿਰਦੇ ਨੇ, ਸਿਆਣੇ ਸਾਨੂੰ ਸਾਰੇ ਜਾਣਦੇ ਆ। ਕਹਿੰਦਾ ਚਾਹੇ ਅਸੀਂ ਕਿੰਨੇ ਵਾਰੀ ਮਰਜ਼ੀ ਕਣ ਪਾ ਲਈਏ, ਸਾਡਾ ਨਾਂ ਹੀ ਨਹੀਂ ਲੈਂਦੇ ਸਿਆਣੇ। ਕਹਿੰਦਾ ਉਹ ਕਹਿਣਗੇ ਇਹਨਾਂ ਨੂੰ ਬੁਲਾਉਣਾ ਹੀ ਨਹੀਂ, ਸਾਰੇ ਕੁੱਤੇ ਨੇ ਪੁੱਤ ਆਈ ਫਿਰਦੇ ਰਹਿੰਦੇ ਆ, ਇਹਦਾ ਆਪਾਂ ਨੂੰ ਫਸਾਉਣ ਚ ਹੈ। ਕਹਿੰਦਾ ਜਾਣਨ ਲੱਗ ਗਏ, ਇੱਕ ਦੂਜੇ ਨੂੰ ਵੀ ਸੀਟੀ ਮਾਰ ਦਿੰਦੇ ਆ ਵੀ ਇੱਧਰ ਨਹੀਂ ਪੁੱਛ ਕੱਢਣੀ, ਬੰਦੇ ਖਤਰਨਾਕ ਹੈ ਇਹ। ਠੀਕ ਹੈ। ਅੱਗੇ ਹੁੰਦਾ ਸੀਗਾ ਲੋਕ ਭੋਲੇ ਸੀ ਤਾਂ ਮਗਰ ਲੱਗ ਜਾਂਦੇ ਸੀ, ਹੁਣ ਪਤਾ ਨਹੀਂ ਕਿਹੜੇ ਹਿਸਾਬ ਨਾਲ ਮਗਰ ਲੱਗਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ। ਕੀ ਦੱਸਦਾ ਇਹਨਾਂ ਨੂੰ ਵੀ ਕਿਵੇਂ ਦੱਸਦਾ ਸਿਆਣਾ। ਅਸੀਂ ਹਰਿਆਣੇ ਜਾਈ ਜਾਈਏ ਕਿਰਾਂ ਆ ਬਾਜਿਆਂ ਵਾਲੇ ਨੇ ਹੁੰਦੇ ਜਿਹੜੇ ਪੁਰਾਣੇ ਪੀਪਣੀਆਂ ਵਾਲੇ ਹਨਾ, ਉਹਨਾਂ ਨੇ ਚੌਲ ਪਾਏ ਹੁੰਦੇ ਸੀ ਵਿੱਚ, ਚੌਲ ਚੌਲ ਪਾ ਕੇ ਵਿੱਚ ਨਾ ਪਾਣੀ ਪਾ ਕੇ ਫੇਰ ਵਜਾਉਂਦੇ ਸੀ ਉਹ ਬਾਜਾ ਜਾ ਉਹ।
ਹੂੰ।
ਤੇ ਪੀਪਣੀਆਂ ਵਾਲੇ ਕਹਿੰਦੇ ਬਾਬਾ ਬਾਬਾ ਪੈ ਪੀ ਪੀ ਪੀ, ਕੋਈ ਥੋੜਾ ਜਿਹਾ ਨੱਚ ਕੇ ਇੱਧਰ ਨੂੰ ਹੋ ਜੇ, ਕੋਈ ਇੱਧਰ ਨੂੰ ਹੋ ਜੇ, ਉਹ ਦਗੜ ਤੂੰ ਦਗੜ ਤੂੰ ਦਗੜ ਤੂੰ ਆਪਦਿਆਂ ਨੇ ਹੰਭਾਉਣ। ਬਾਬਾ ਇੱਕ ਅੰਦਰੋਂ ਕੁੜੀ ਆਈ ਫੌੜੀ ਤੇ, ਇੱਕ ਲੱਤ ਨੂੰ ਪੋਲੀਓ ਹੋਇਆ ਵਾ, ਇੱਕ ਲੱਤ ਹੀ, ਇੱਕ ਤੇ ਫੌੜੀ ਬਾਬਾ ਉਹ ਘੁੱਗੀ ਫੌੜੀ ਤੇ ਫਿਰ ਉਹ ਬਾਬਾ ਘੁੱਗੀ ਉਹ ਬਾਬਾ ਘੁੱਗੀ ਉਹ ਯਾਰ, ਮੈਂ ਕਹਿੰਦਾ ਯਾਰ ਰੋਟੀ ਕਣੋ ਟਿਕਣ ਨਾ ਦੇਵੇ। ਉਹਨਾਂ ਦੇ ਚੌਲ ਮੂੰਹ ਚ ਆਉਣ ਲੱਗ ਗਏ ਬਾਜਿਆਂ ਵਾਲੇ ਦੇ ਕਰਨ ਵਾਲੇ। ਉਹ ਪਤੰਦਰ ਹੱਥ ਜੋੜਨ ਵੀ ਇਹਨੂੰ ਲੈ ਜਾਓ, ਕਿਹਦੀ ਆ ਫੜੋ ਸੰਗਲ ਪਾਓ ਯਾਰ, ਕਹਿੰਦੇ ਕਿੱਥੋਂ ਖੋਲਤੀ ਇਹ। ਉਹ ਸਹੁਰੇ ਦੀ ਤਾਂ ਮੈਂ ਕਹਿੰਦਾ ਜ਼ੋਰ ਕੀ ਲੱਗਣਾ, ਦੂਜੀ ਲੱਤ ਵੀ ਚੱਕ ਲੈਂਦੀ, ਉਹ ਤਾਂ ਇਕੱਲੀ ਫੌੜੀ ਤੇ ਹੋ ਜਾਂਦੀ ਆ। ਇਹ ਤੇਰੇ ਦੀ ਲੈ ਤੇਰੇ ਦੀ, ਉਹ ਕਹਿੰਦੇ ਇਹ 'ਚ ਕੋਈ ਕਸਰ ਆ ਗਈ, ਫੜ ਲਓ ਯਾਰ ਕਿਹਦੀ ਐ ਇਹ, ਸਾਡੇ ਤਾਂ ਚੌਲ ਫੁੱਲ ਗਏ ਭੈਣ ਬਾਜੇ ਵਾਲੇ ਨੇ ਯਾਰ।
ਬਾਜੇ ਵੱਜਣੋਂ ਹਟਾ ਤੇ ਇਹਨੇ ਸਹੁਰੇ ਦੀ ਨੇ ਕਹਿੰਦਾ ਮਸਾਂ ਫੜੀ ਉਹ, ਕਹਿੰਦਾ ਫਲਾਨਿਆਂ ਦੀ ਐ ਇਹ। ਉਹਨਾਂ ਦੇ ਘਰ ਦੇ ਆਏ, ਉਹਨਾਂ ਨੇ ਫੜ ਫੁੜ ਕੇ ਲਗਾਏ। ਕਹਿੰਦੇ ਬੱਸ ਕਰ, ਤੈਨੂੰ ਕਿਹੜਾ ਚਾਅ ਚੜਿਆ ਕਹਿੰਦੇ ਨੱਚਣ ਦਾ। ਤੇ ਅਸੀਂ ਪੁੱਛਿਆ ਬਾਜਿਆਂ ਵਾਲੇ ਜੱਗ ਜੱਗ ਪਾਣੀ ਦਾ ਪੀ ਕੇ ਬੈਠੇ। ਉਹ ਕਹਿੰਦਾ ਸਹੁਰੇ ਦੀ ਨੇ ਕਮਲੇ ਕਰਤੇ ਸੀ, ਉਹ ਕਿੱਥੋਂ ਆ ਗਈ ਇਹ? ਆਪਾਂ ਤਾਂ ਕਹਿੰਦਾ ਬਰਾਤ ਹੰਭਾਉਣ ਨੂੰ ਫਿਰਦੇ ਸੀ, ਕਹਿੰਦੇ ਨੇ ਇੱਕ ਨੇ ਚੌਡੇ ਚੱਕ ਤੇ ਆ ਕੇ। ਤੇ ਮੈਂ ਉਦੋਂ ਪੁੱਛਿਆ ਉਹਨੂੰ, ਮੈਂ ਕਿਹਾ ਚੌਲ ਕਿਵੇਂ? ਤੁਸੀਂ ਕਿਹਾ ਵੀ ਸਾਡੇ ਤਾਂ ਚੌਲ ਫੁੱਲ ਗਏ। ਕਹਿੰਦਾ ਬਾਬਾ ਚੌਲ ਇਹਦੇ ਵਿੱਚ ਪਾਏ ਹੁੰਦੇ ਸਾਡੇ ਚੌਲ, ਕਹਿੰਦਾ ਭਲਾ ਊਂ ਖਾਲਾ ਕੱਢ ਕੇ ਚੋਂ, ਕਹਿੰਦਾ ਚੌਲ ਤਾਂ ਉੱਬਲ ਗਏ ਵਿੱਚ ਹੀ, ਕਹਿੰਦਾ ਮਾਰ ਮਾਰ ਫੂਕਾਂ ਸਾਡਾ ਜਲੂਸ ਕੱਢਤਾ। ਕਹਿੰਦਾ ਯਾਰ ਪਾਣੀ ਮੁੱਕ ਗਿਆ ਅੰਦਰੋਂ ਸਾਡੇ, ਕਹਿੰਦਾ ਸਹੁਰੇ ਦੀ ਲੰਗੜੀ ਜੀ ਨੇ ਕਹਿੰਦਾ ਬੜਾ ਯਾਰ ਖੌਰੂ ਪਾਇਆ। ਮੈਂ ਕਿਹਾ ਕਈ ਵਾਰੀ ਆਏ ਟੱਕਰ ਜਾਂਦਾ ਹੁੰਦਾ, ਪਤਾ ਨਹੀਂ ਹੁੰਦਾ ਵੀ ਬਾਬਾ ਘੱਟ ਵਜਾਇਆ ਕਰੋ, ਕਿਉਂਕਿ ਹੁਣ ਤਾਂ ਉਹ ਕੰਮ ਹੀ ਗਿਆ। ਅੱਗੇ ਹੁੰਦੇ ਸੀ ਉਹ ਬੈਂਡ ਵਾਲੇ, ਹੁਣ ਤਾਂ ਦੂਜੇ ਆ ਗਏ, ਉਹ ਤਾਂ ਨੱਚਣ ਹੀ ਨਹੀਂ ਦਿੰਦੇ। ਉਹ ਤਾਂ ਆਪ ਹੀ ਕੋਈ ਐਂ ਡੰਗ ਡੰਗ ਐਂ ਲੰਘ ਗਿਆ, ਕੋਈ ਐਂ ਲੰਘ ਗਿਆ। ਫੌਜੀ ਬੈਂਡ ਘਰੇ ਹੀ ਬਣਾਏ ਹੋਏ ਆ ਸਾਰਿਆਂ ਨੇ। ਉਹ ਕੋਈ ਸੀਟੀ ਮਾਰਦਾ ਐ ਤਾਂ ਕੋਈ ਸਾਡੇ ਸੀਗਾ ਕੰਜਰ ਦੇ ਨੇ ਤਾਂ ਤਾਰਾਂ ਚੜਾਤੀ, ਐਂ ਮਾਰੀ ਚਲਾ ਕੇ ਤਾਂ ਦੇਖੇ ਨੀ ਉੱਤੇ ਤਾਰਾਂ ਸੀਗੀਆਂ, ਫਿਊਜ਼ ਉਡਾ ਤੇ ਸਾਰੇ ਤਾਂ ਚੱਲ ਚੱਲ ਡੱਬੇ। ਉਹ ਬਰਾਤ ਵਾਲੇ ਭੱਜ ਗਏ, ਬਾਜਿਆਂ ਵਾਲਾ ਆਪ ਐਂ ਥੱਲੇ ਬੈਠੇ ਆਏ, ਉਹ ਛੋਟੀ ਆਈ ਢੂਈ 'ਚ ਵੱਜੀ ਉਹਦੇ। ਕਹਿੰਦਾ ਸਹੁਰੇ ਦਾ ਤਾਂ ਦਾ ਵੇਖ ਲਾ, ਨਹੀਂ ਮਤਲਬ ਕਿ ਕਹਿੰਦਾ ਜ਼ਿਆਦੇ ਤਾਂ ਚੜ ਗਈ। ਉਹ ਕਹਿੰਦਾ ਜ਼ਿਆਦੇ ਨਾ ਚੜ ਗਈ, ਤਾਰਾਂ ਦੇਖੀਆਂ ਹੀ ਨਹੀਂ ਤੂੰ ਅਜੇ, ਤੂੰ ਸ਼ੁਕਰ ਕਰ ਤੂੰ ਹੱਥ 'ਚੋਂ ਚੜਤੀ, ਜੇ ਤੇਰਾ ਹੱਥ ਪਾਇਆ ਹੁੰਦਾ ਕਹਿੰਦਾ ਤਾਰਾਂ ਨੇ ਨਾਲ ਹੀ ਚੱਕ ਲਿਆ ਸੀ ਤੈਨੂੰ। ਮੈਂ ਕਿਹਾ ਇਹ ਗਾਂਹ ਨੂੰ ਨਹੀਂ ਚੜਦਾ ਸਿਟੀ ਜੀ, ਤਾਂ ਨੂੰ ਗਾਂਹ ਦਾ ਤਾਂ ਏਰੀਆ ਵੇਖਿਆ ਕਰੋ ਪਹਿਲਾਂ ਸਾਫ਼ ਹੈ ਹੈਂ।
ਹੂੰ।
ਤੇ ਹੁਣ ਤਾਂ ਬਾਬਾ ਕਿਹੜੇ ਵਿਆਹ ਰਹਿ ਗਏ ਯਾਰ। ਸਾਡੇ ਮੌਕੇ ਵਿਆਹ ਹੁੰਦੇ ਸੀ, ਪੈਸੇ ਵੀ ਚੁਗਣੇ ਹੈਂ, ਬਰਾਤ ਦੇ ਮਗਰ ਐਂ ਖੜੇ ਹੋਣਾ ਯਾਰ, ਐਂ ਬਰਾਤ ਦੇਖਣ ਜਾਣਾ, ਐਂ ਦੇਖਣਾ ਬਰਾਤ ਆਣਾ, ਪ੍ਰਾਹੁਣਾ ਦੇਖਣਾ ਯਾਰ, ਐਂ ਬਹੁਤ ਸੋਹਣਾ ਹੋਏ ਪ੍ਰਾਹੁਣਾ, ਬਹੁਤ ਸੋਹਣਾ ਹੈ, ਐਵੇਂ ਹੀ ਨਾ ਕੋਈ ਗੱਲ ਨਾ ਬਾਤ ਹੈ ਨਾ। ਫਿਰ ਉਹਨਾਂ ਦੇ ਮਗਰ ਮਗਰ ਤੁਰੇ ਫਿਰਨਾ, ਉਹਨਾਂ ਨੇ ਨਾ ਬਰਾਤ ਵਾਲਿਆਂ ਨੇ ਰੋਟੀ ਖਾਣ ਜਾਣਾ ਧਰਮਸ਼ਾਲਾ ਚੋਂ ਘਰ ਨੂੰ, ਫਿਰ ਨਾਲ ਨਾਲ ਮਗਰ ਮਗਰ ਐਵੇਂ ਆਏ ਉਹਨਾਂ ਨੇ ਨੱਚਣਾ, ਫਿਰ ਦੇਖਦੇ ਜਾਣਾ, ਹੈ ਕਿਆ ਬਾਤ ਹੈ। ਫਿਰ ਸ਼ਾਮ ਨੂੰ ਜਦੋਂ ਤੁਰਨੀ ਡੋਲੀ ਫਿਰ ਬਾਹਾਂ ਚੜਾ ਲੈਂਦੇ ਸੀ ਅਸੀਂ, ਵੀ ਹੁਣ ਪੈਸੇ ਚੁਗਣੇ ਆ। ਫਿਰ ਮਾੜੇ ਨੂੰ ਤਾਂ ਦੇ ਧੱਕਾ ਲੈ ਧੱਕਾ, ਫਿਰ ਇੰਨੀ ਇੰਨੀ ਭਾਣ ਚੁੱਕ ਕੇ ਗੀਜੇ ਭਰੀ ਫਿਰਨੇ, ਫਿਰ ਪੈਸੇ ਖੇਡਣਾ ਸੀ, ਆਹ ਲਾ ਇਹ ਧੇਲੀ ਲਾ ਰੁਪਈਆ ਲਾ ਚੱਲ। ਫਿਰ ਉਹਨਾਂ ਨੇ ਖੇਡ ਕੇ ਫਿਰ ਜਿੱਤਣੇ ਇੱਕ ਦੂਜੇ ਤੋਂ। ਉਹ ਹੁੰਦੇ ਸੀ ਯਾਰ ਮੌਜ, ਨਾ ਚੜ੍ਹੀ ਦੀ ਨਾ ਲੱਥੀ ਦੀ, ਨੀਕਰਾਂ 'ਚ ਫਿਰਦੇ ਹੁੰਦੇ ਸੀ ਹੈਂ।
ਹੂੰ।
ਕਿਆ ਆਨੰਦ ਸੀ ਯਾਰ ਉਹ, ਕਿਆ ਮੰਗਲ ਸੀ ਉਦੋਂ ਦੇ ਯਾਰ, ਕਿਆ ਰਾਤਾਂ ਸੀ ਉਹ। ਹੁਣ ਹੈਗਾ ਉਹ ਕੁਛ? ਲੈ ਨਿਕਲ ਜਾ ਇੱਥੇ, ਇੱਥੇ ਲੁੱਟ ਲੈਂਦੇ ਆ। ਸਾਰੀ ਰਾਤ ਪਿੰਡ 'ਚ ਤੁਰੇ ਫਿਰਦੇ ਸੀ, ਕੋਈ ਰੌਲਾ ਰੱਪਾ ਨਹੀਂ ਸੀ ਯਾਰ, ਕੋਈ ਲੁੱਟਣ ਵਾਲਾ ਨਹੀਂ ਸੀ ਹੈਂ। ਮੈਂ ਕਹਿੰਦਾ ਯਾਰ ਬੰਦਾ ਤਾਂ ਬੰਦਾ, ਪਸ਼ੂ ਇੰਨੇ ਸਿਆਣੇ ਸੀ ਯਾਰ, ਜਦੋਂ ਮੂੰਹ ਖੁਰ ਦੀ ਬਿਮਾਰੀ ਆਉਣੀ ਯਾਰ, ਕਹਿਣਾ ਪਸ਼ੂਆਂ ਦਾ ਢਾਲਾ ਲਾਉਣਾ ਯਾਰ।
ਧੌਲਾ ਪਾਉਂਦੇ ਸੀ ਪਸ਼ੂਆਂ ਦੇ ਯਾਰ, ਤੜਕੇ ਨਿੰਮ ਜੀ ਲੈ ਕੇ ਆਏ ਪਾਣੀ ਸਿੱਟਣਾ ਯਾਰ, ਪਸ਼ੂ ਦਰਵਾਜ਼ੇ ਵਿੱਚ ਦੀ ਲੰਘਾਉਣੇ ਯਾਰ। ਸਾਰੇ ਪਿੰਡ ਦੀਆਂ ਮਈਆਂ ਯਾਰ ਸਾਰੇ ਪਿੰਡ ਦੇ ਵਿੱਚ ਦੀ ਫੇਰ ਕੇ ਲਿਆਉਣੀਆਂ ਐ ਗਲੀ ਵਿੱਚ ਦੀ ਯਾਰ, ਉੱਥੇ ਪਾਣੀ ਸਿੱਟੀ ਜਾਂਦੇ ਹੁੰਦੇ ਸੀ ਐ ਪਸ਼ੂਆਂ ਤੋਂ ਦੀ ਐ ਸਾਰੇ ਐ ਯਾਰ। ਪਸ਼ੂਆਂ ਨੇ ਗਾਂਹ ਨਿਕਲ ਕੇ ਆਪੋ ਆਪਣੀ ਘਰੀ ਜਾਣਾ ਯਾਰ ਰਾਤ ਨੂੰ ਯਾਰ। ਤੇ ਹੁਣ ਪਸ਼ੂ ਨੂੰ ਕੱਢ ਕੱਢ ਨਾ ਸਾਰੇ ਪਿੰਡ 'ਚ ਨਾ ਗੇੜੇ ਦੇ ਦੇ ਯਾਰ, ਫੜਿਆ ਹੀ ਨਹੀਂ ਜਾਂਦਾ, ਉਹ ਆਪ ਦਾ ਘਰ ਹੀ ਨਹੀਂ ਲੱਭਣਾ ਲੈ। ਦੇਖੋ ਸਤਜੁਗ ਉਹ ਜਵਾਨਾ ਦੇਖਿਆ, ਬਰਾਤ ਜਾਂਦੀ ਵੇਖੀ ਇੱਕੋ ਜਿਹੀਆਂ ਗੱਡੀਆਂ ਤੇ, ਬੈਨਾਂ ਤੇ, ਮਰੂਤੀਆਂ ਤੇ, ਸਰੋਂ ਦੇ ਫੁੱਲਾਂ ਨਾਲ ਫੋਟੋ ਹੈ ਖੇਤਾਂ 'ਚ, ਪ੍ਰਾਹੁਣੇ ਦੀ ਜੁੱਤੀ ਚੱਕ ਲਈ, ਰੋਟੀਆਂ 'ਚ ਰੂੰ ਪਾਤੀ, ਆਏ ਓਏ ਨਿੱਕੀਆਂ ਨਿੱਕੀਆਂ ਮਸਕਰੀਆਂ ਸੀ ਉਦੋਂ ਹੈ। ਤੇ ਹੁਣ ਹੁਣ ਕੋਈ ਝੱਲ ਲੂ ਰੂੰ ਪਾਈ ਵੀ ਪਹਿਲੀ ਗੱਲ ਤਾਂ ਛੱਡ ਛੜਾ ਤੱਕ ਪਹੁੰਚ ਜਾਂਦੇ ਆ। ਬੁੜੀਆਂ ਨੇ ਪ੍ਰਾਹੁਣੇ ਦਾ ਮੰਜਾ ਵਿਛਾ ਦੇਣਾ, ਥੱਲੇ ਕੁਛ ਹੋਣਾ ਹੀ ਨਾ, ਕਾਨੇ ਜੇ ਲਾ ਕੇ ਮੰਜਾ ਵਿਛਾ ਦੇਣਾ, ਪ੍ਰਾਹੁਣੇ ਨੇ ਬਹਿਣਾ ਬੜਕ ਦੇਣੇ ਜਾਣਾ। ਇਹ ਵੀ ਤਾਂ ਐਂ ਹੁੰਦਾ ਵੀ ਮਣਕਾ ਦੜਾਉਣ ਤੱਕ ਜਾਂਦੀਆਂ ਸੀ, ਪਰ ਗੁੱਸਾ ਨਹੀਂ ਸੀ। ਕੱਪੜੇ ਕੁੱਪੜੇ ਝਾੜ ਕੇ ਹੱਸ ਕੇ ਫੇਰ ਹੋਏ ਜੇ। ਤੇ ਯਾਰ ਉਹਦਾ ਰਿਵਾਜ ਹੀ ਗਏ ਬਈ, ਘਰ ਹੀ ਗਏ ਯਾਰ, ਵਿਆਹ ਹੀ ਗਏ ਯਾਰ। ਹੁਣ ਤਾਂ ਪਤਾ ਹੀ ਨਹੀਂ, ਵਿਆਹ ਵਾਲਿਆਂ ਨੂੰ ਨਹੀਂ ਪਤਾ ਵੀ ਸਾਡੇ ਘਰੇ ਵਿਆਹ, ਜਿਹਦੇ ਘਰੇ ਵਿਆਹ ਹੁੰਦਾ ਉਹਦੇ ਤਾਲਾ ਲੱਗ ਜਾਂਦਾ ਯਾਰ। ਇੱਕ ਬੁੜੀ ਹੁੰਦੀ ਹੈ ਕੰਮ ਵਾਲੀ ਘਰੇ ਯਾਰ, ਸਾਰਾ ਟੱਬਰ ਘਰੋਂ ਬਾਹਰ, ਵਿਆਹ ਕਾਹਦਾ ਯਾਰ ਇਹ? ਘਰ ਤਾਂ ਤੁਹਾਡਾ ਸੁੰਨਾ ਹੋ ਗਿਆ ਸ਼ਗਨਾਂ ਵਾਲਾ। ਇੱਕ ਨਾਂ ਦੀਆਂ ਰਾਤ ਨੂੰ ਲੜੀਆਂ ਲਾਤੀਆਂ, ਜਿੱਦੇ ਤੁਹਾਡੇ ਸਹੀ ਵਿਆਹ ਉਹਦੇ ਤੁਹਾਡੇ ਘਰੇ ਹੀ ਹੈ ਨਹੀਂ ਕੋਈ ਰਿਸ਼ਤੇਦਾਰ, ਤੁਹਾਡੇ ਘਰੇ ਨਹੀਂ ਆਉਣਾ ਕੋਈ, ਬਾਹਰੋਂ ਬਾਹਰ ਮੁੜ ਜਾਣਾ। ਨਵੇਂ ਬੰਦਿਆਂ ਨੂੰ ਪੈਲਸ ਦਾ ਨਹੀਂ ਪਤਾ ਲੱਗਦਾ, ਜਿਹੜੇ ਹੁਣ ਦੇਸੀ ਬੰਦੇ ਸਾਡੇ ਅੱਜ ਕੱਲ੍ਹ, ਹੁਣ ਤਾਂ ਪਤਾ ਲੱਗਣ ਲੱਗ ਗਿਆ। ਪਹਿਲਾਂ ਤਾਂ ਸਾਡੇ ਵੇਲੇ ਜਦੋਂ ਪੈਲਸ ਜੇ ਚੱਲਿਆ ਜਮੀ ਨਹੀਂ ਪਤਾ ਲੱਗਦਾ ਸੀ ਵੀ ਕਿਹੜੇ ਪੈਲਸ 'ਚ ਵਿਆਹ। ਇਕੱਠ ਜਿਹਾ ਵੇਖ ਕੇ ਵੜ ਕੇ ਕਈ ਹੋਰਾਂ ਦੇ ਸ਼ਗਨ ਪਾਏ ਆਉਂਦੇ ਸੀ। ਮੈਨੂੰ ਕੋਈ ਆਪਣਾ ਤਾਂ ਦਿਸਿਆ ਨਹੀਂ, ਇਕੱਠ 'ਚ ਲੱਭੇ ਹੀ ਨਹੀਂ, ਆਪਾਂ ਤਾਂ ਰੋਟੀ ਖਾ ਕੇ ਆ ਗਏ। ਉਦੋਂ ਪੁੱਛਦੇ ਵੀ ਘੱਟ ਹੀ ਹੁੰਦੇ ਸੀ, ਕਿਹਦੇ ਫਿਰਦਾ ਤੂੰ। ਸ਼ਗਨ ਪਾ ਕੇ ਖਿਚਾ ਕੇ ਫੋਟੋ ਹੋਰ ਕਿਸੇ ਦੇ ਵਿਆਹ 'ਚ ਹੀ ਘਰੇ ਆ ਜਾਂਦੇ ਸੀ। ਉਦੋਂ ਦੂਜੇ ਤੀਜੇ ਦਿਨ ਫਿਰ ਲਾਂਭੇ ਆਉਂਦੇ ਹੁੰਦੇ ਸੀਗੇ, ਜਾਂ ਤੁਸੀਂ ਆਏ ਹੀ ਨਹੀਂ, ਕਿਹੜਾ ਫੋਨ ਤੇ ਦੱਸਣਾ ਸੀ। ਜਦੋਂ ਮੇਲੇ ਗੇਲੇ ਹੁੰਦੇ ਸੀਗੇ, ਜਦੋਂ ਕਦੇ ਅਗਲਾ ਆਉਂਦਾ ਸੀ ਕੋਈ ਮਿਲਣ ਗਿਲਣ ਆਉਂਦੇ ਸੀਗੇ, ਉਦੋਂ ਕਹਿੰਦੇ ਜਾਂ ਤੂੰ ਵਿਆਹ 'ਚ ਹੀ ਨਹੀਂ ਆਈ। ਕਿਉਂ ਮੈਂ ਆਇਆ, ਪੈਸੇ ਪਾ ਕੇ ਆਇਆ ਮੈਂ, ਫੇਰ ਪਤਾ ਲੱਗਦਾ ਸੀ ਹੋਰ ਕਿਸੇ ਦੇ ਪਾਇਆ, ਆਪਣਾ ਤਾਂ ਚਾਰ ਕਿਲੋਮੀਟਰ ਗਾਂਹ ਸੀ ਉਦੋਂ। ਇਹੋ ਜਿਹੇ ਭੋਲੇ ਲੋਕ ਸੀ ਸਾਡੇ। ਮੇਰੇ ਅੱਜ ਵੀ ਯਾਦ ਆ, ਮੇਰੀ ਭੂਆ ਦਾ ਮੁੰਡਾ ਤੇ ਉਹਦੇ ਘਰ ਵਾਲੀ ਮਿਲਣ ਆਏ, ਤੇ ਮੈਂ ਸਕੂਲੋਂ ਆਇਆ, ਮੈਂ ਛੇਵੀਂ 'ਚ ਪੜ੍ਹਦਾ ਹੁੰਦਾ ਸੀ, ਭੱਜਿਆ ਆਇਆ ਮੈਂ ਵੀ ਮੇਰੀ ਭੂਆ ਦਾ ਮੁੰਡਾ ਆਇਆ ਏ, ਮੇਰੀ ਭਾਬੀ ਆਈ ਓਏ। ਮੈਂ ਹੱਥ ਮਿਲਾ ਕੇ ਆਇਆ ਮੇਰੀ ਭੂਆ ਦੇ ਮੁੰਡੇ ਨੇ, ਭਾਬੀ ਨਾਲ ਵੀ ਹੱਥ ਮਿਲਾਈ ਜਾਵਾਂ ਮੈਂ। ਉਹ ਕਹਿੰਦੀ ਮੈਨੂੰ ਤਾਂ ਐਂ ਮਿਲਾ ਦੇ, ਪੈਰੀ ਹੱਥ ਲਾ ਦੇ ਮੇਰੇ ਵੱਡੀ ਆ, ਹੱਥ ਮਿਲਾਉਂਦਾ। ਉਦੋਂ ਵੇਖ ਲਾ ਏਡੀ ਵੱਡੀ ਚੀਜ਼ ਸੀ ਹੱਥ ਮਿਲਾਉਣਾ, ਮੈਨੂੰ ਸ਼ਰਮ ਆਈ। ਸਾਰੇ ਟੱਬਰ 'ਚ, ਸਾਰੇ ਟੱਬਰ ਨੇ ਸ਼ਰਮ ਮੰਨੀ ਵੀ ਇਹ ਭੁੱਲ ਗਿਆ ਯਾਰ, ਬੁੜੀ ਨਾਲ ਹੱਥ ਮਿਲਾਉਣ ਲੱਗਿਆ ਸੀ। ਤੇ ਹੁਣ ਆਮ ਹੀ ਕੁੜੀਆਂ ਹੱਥ ਮਿਲਾਉਂਦੀਆਂ ਫਿਰਦੀਆਂ ਸੜਕਾਂ ਤੇ ਮੁੰਡਿਆਂ ਨਾਲ ਯਾਰ।
ਪਤਾ ਸੀ ਉਦੋਂ ਇਹ ਗੱਲਾਂ ਦਾ? ਨਹੀਂ ਪਤਾ ਸੀ ਵੀ ਆਏਂ ਹੱਥ ਮਿਲਿਆ ਕਰਨਗੇ ਇੱਥੇ। ਠੀਕ ਹੈ, ਤੇ ਰੱਬ ਵੀ ਉਹੋ ਜਿਹਾ ਹੋ ਗਿਆ, ਜਿਹੜੀਆਂ ਚੰਗੀਆਂ ਚੀਜ਼ਾਂ ਉਹ ਸਾਥੋਂ ਖੋਹ ਕੇ ਲਈ ਜਾਂਦਾ, ਚੰਗੇ ਗਾਇਕ ਖੋਹੀ ਜਾਂਦਾ ਹੈ। ਹੁਣ ਦੇਖੋ ਰਾਜਵੀਰ ਜਵੰਦਾ, ਕਿੰਨਾ ਘਾਟਾ ਪਿਆ ਯਾਰ, ਕਿੱਡਾ ਨੌਜਵਾਨ ਸੁਨੱਖਾ, ਕਿੰਨਾ ਯਾਰ ਸਹਿਣਸ਼ੀਲਤਾ ਵਾਲਾ ਬੰਦਾ ਹੈ, ਕੋਈ ਹੁੱਲੜਬਾਜੀ ਵਾਲਾ ਬੰਦਾ ਨਹੀਂ ਸੀ ਯਾਰ। ਕਿੱਡਾ ਸ਼ੌਂਕ ਸੀ ਯਾਰ, ਸਤਾਈ ਲੱਖ ਦਾ ਮੋਟਰਸਾਈਕਲ ਲਿਆ ਬੰਦੇ ਨੇ ਯਾਰ। ਉਹਨੂੰ ਕੀ ਪਤਾ ਸੀ ਮੈਂ ਮੌਤ ਖਰੀਦੀ ਜਾਂਦਾ ਯਾਰ? ਉਹਨੂੰ ਕੀ ਪਤਾ ਸੀਗਾ ਯਾਰ ਆਹ ਮੈਂ ਚੀਜ਼ ਖਰੀਦ ਲਈ ਜਿਨ੍ਹਾਂ ਨੇ ਬੱਚਿਆਂ ਤੋਂ ਦੂਰ ਕਰ ਦੇਣਾ ਯਾਰ। ਫਿਰ ਦੇਖੋ ਘੁੰਮਣ ਵਰਿੰਦਰ, ਵੇਖੋ ਕਿੱਡਾ ਬਾਡੀ ਬਿਲਡਰ, ਕਿੰਨੀ ਜਾਨ ਬੰਦੇ 'ਚ ਯਾਰ। ਤੇ ਇੱਕ ਸਰਜਰੀ ਕਰਾਉਣ ਗਿਆ ਯਾਰ ਮੋਢੇ ਦੀ ਯਾਰ, ਬੰਦਾ ਮੁੜਿਆ ਹੀ ਨਹੀਂ। ਤੇ ਉਹ ਕਹਿੰਦਾ ਮਰੀਜ਼ ਕੋਈ ਦੱਸਦਾ, ਕਹਿੰਦਾ ਡਾਕਟਰ ਗੱਲਾਂ ਕਰ ਰਹੇ ਸੀਗੇ ਰਾਜਵੀਰ ਜਵੰਦੇ ਵਾਲੇ, ਕਹਿੰਦੇ ਵੀ ਇੰਨੀ ਮਸ਼ਹੂਰੀ ਨਹੀਂ ਹੋਣੀ ਸੀ ਕਿ ਪੰਜਾਹ ਲੱਖ ਲਾ ਕੇ ਵੀ ਨਹੀਂ ਹੋਣੀ ਸੀ ਜਿੰਨੀ ਰਾਜਵੀਰ ਜਵੰਦੇ ਨਾਲ ਹੋ ਗਈ ਆਪਣੀ। ਉਹਨਾਂ ਨੂੰ ਹੈ ਚੜ੍ਹੀ ਲੱਥੀ ਦੀ, ਉਹਨਾਂ ਨੂੰ ਤਾਂ ਆਪਦੀ ਮਸ਼ਹੂਰੀ ਦੀ ਹੈ। ਬੰਦਾ ਤਾਂ ਉਦੋਂ ਦਾ ਹੀ ਡੈਡ ਆ ਯਾਰ, ਜਦੋਂ ਬ੍ਰੇਨ ਡੈਡ ਆ ਕਹਿੰਦੇ ਆ ਨਾ, ਧੌਣ ਦੇ ਮਣਕੇ ਟੁੱਟ ਗਏ, ਰੀੜ੍ਹ ਦੀ ਹੱਡੀ ਟੁੱਟ ਗਈ, ਫਿਰ ਪੈਸੇ ਹੀ ਬਣਾਏ ਆ। ਪਰ ਜਿਹੜੀ ਇੰਨੀ ਦੁਨੀਆ ਨੇ ਅਰਦਾਸ ਕਰੀ ਉਹ ਆਲੀ ਥੋੜ੍ਹਾ ਜਾਣੀ ਹੈ। ਰੱਬ ਨਾਲ ਨਾਰਾਜ਼ਗੀ ਦਿਖਾਈ ਕਿੰਨੇ ਲੋਕਾਂ ਨੇ ਵੀ ਰੱਬਾ ਤੂੰ ਮੰਨੀ ਕਿਉਂ ਨਹੀਂ? ਪਰ ਰੱਬ ਨੇ ਕਹਿਣਾ ਮੈਂ ਮੰਨਦਾ ਕਿਵੇਂ, ਜਦੋਂ ਉਹਨੂੰ ਤਾਂ ਮੈਂ ਉਦਾਂ ਹੀ ਲੈ ਗਿਆ ਸੀ। ਫਿਰ ਉਹ ਸਾਰਾ ਭਾਰ ਹਸਪਤਾਲ ਵਾਲਿਆਂ ਤੇ ਪਊ, ਹੋਰ ਕੀ ਤੇ ਪਊ? ਭਰਨਗੇ ਕਿਵੇਂ ਇਹ? ਪਰ ਇਹਨਾਂ ਨੇ ਜਿਵੇਂ ਅੱਗੇ ਆ ਪੰਜ ਤਾਰਾ ਹੋਟਲ ਹੁੰਦੇ ਸੀਗੇ ਹਨਾ, ਬਾਹਲੇ ਮਹਿੰਗੇ, ਜਿੱਥੇ ਬਾਹਲੇ ਤਕੜੇ ਲੋਕ ਖਾਣਾ ਖਾਂਦੇ ਆ, ਇਹ ਜਿਹੜੇ ਬਾਹਲੇ ਤਕੜੇ ਹਸਪਤਾਲ ਆ, ਉਹ ਹੋਟਲ ਬਣ ਗਏ ਬਾਈ ਇਹ। ਇਹਨਾਂ ਦੇ ਰੇਟ ਉਹ ਹੋ ਗਏ। ਵੈਂਟੀਲੇਟਰ ਹੁੰਦਾ ਸੀਗਾ, ਬਹੁਤ ਤਕੜੀ ਚੀਜ਼ ਸੀ ਵੈਂਟੀਲੇਟਰ ਮਰਦੇ ਬੰਦੇ ਨੂੰ ਬਚਾਉਣ ਵਾਸਤੇ। ਹੁਣ ਮਰੇ ਬੰਦੇ ਨੂੰ ਪਾ ਕੇ ਰੱਖਦੇ ਆ ਚਾਰ ਦਿਨ ਪੈਸੇ ਬਣਾਉਣ ਵਾਸਤੇ। ਵੈਂਟੀਲੇਟਰ ਇਸ ਚੀਜ਼ ਦੇ ਕੰਮ ਆ ਰਿਹਾ ਹੁਣ, ਅੱਗੇ ਇਸ ਕੰਮ ਨਹੀਂ ਆਉਂਦਾ ਸੀ ਇਹ। ਬਹੁਤ ਲੋਕ ਚੰਗੇ ਸੀ ਸਾਡੇ, ਬਹੁਤ ਡਾਕਟਰ ਸਿਆਣੇ ਸੀਗੇ, ਰੱਬ ਦਾ ਰੂਪ ਸੀਗੇ, ਪਰ ਹੁਣ ਨਹੀਂ। ਹੁਣ ਤਾਂ ਗਰੀਬ ਤੋਂ ਡੈੱਡ ਬੋਡੀ ਨਹੀਂ ਲਈ ਜਾਂਦੀ ਹਸਪਤਾਲ ਚੋਂ ਬਈ, ਇੰਨਾ ਬਿੱਲ ਬਣ ਜਾਂਦਾ ਯਾਰ। ਤੁਸੀਂ ਸੋਚੋ ਜੇ ਗਰੀਬ ਦਾ ਇੰਨਾ ਕੁਝ ਹੋ ਜੇ, ਇੰਨੇ ਹੋ ਜੇ, ਤੇ ਕਿੱਥੋਂ ਇਲਾਜ ਕਰਾਊਗਾ? ਇੱਕ ਬੰਦੇ ਦਾ ਆਇਆ ਬਾਹਰਲੀ ਸਟੇਟ ਦਾ ਹਸਪੀਟਲ ਦੇ ਵਿੱਚ ਆਪਣੀ ਮਾਂ ਦਾ ਇਲਾਜ ਕਰਾਉਣ ਗਿਆ, ਡਾਕਟਰ ਦੇ ਕੋਲ ਪੈਸੇ ਹੈ ਨਹੀਂ ਸੀ। ਡਾਕਟਰ ਕਹਿੰਦਾ ਇੰਨੇ ਟਾਈਮ 'ਚ ਪੈਸੇ ਜਮ੍ਹਾਂ ਕਰਾ ਦੇ, ਨਹੀਂ ਮੌਤ ਤੈਅ ਹੈ। ਦੱਸੋ ਹੁਣ ਗਰੀਬ ਬੰਦਾ ਕੀ ਕਰੇ? ਉਹਨੇ ਖੂਨ ਵੇਚਿਆ ਆਪਦਾ, ਠੀਕ ਹੈ।
ਉਹਨੇ ਆਪਦੇ ਸਰੀਰ ਦਾ ਖੂਨ ਵੇਚ ਕੇ, ਖੂਨ ਮਹਿੰਗਾ ਸੀ ਉਹਦਾ, ਜਿਵੇਂ ਉਹ ਨੈਗੇਟਿਵ ਉਹ ਪੋਜ਼ੀਟਿਵ ਹੁੰਦਾ, ਉਹ ਖੂਨ ਸੀ, ਉਹ ਵੇਚ ਕੇ ਫਿਰ ਆਪਦੀ ਮਾਂ ਦਾ ਇਲਾਜ ਕਰਾਇਆ। ਫਿਰ ਉਹਨੇ ਕੋਰਟ 'ਚ ਕੇਸ ਪਾਇਆ, ਫਿਰ ਉਹਨੇ ਉਹ ਡਾਕਟਰ ਦਾ ਲਾਇਸੈਂਸ ਕੈਂਸਲ ਕਰਾਇਆ। ਐਡੀ ਮਤਲਬ ਕਿ ਨਿਰਦਈ ਡਾਕਟਰੀ ਹੋ ਗਈ। ਮੇਰੇ ਹਿਸਾਬ ਨਾਲ ਤਾਂ ਕੋਈ ਚੰਗਾ ਰਹਿ ਗਿਆ ਯਾਰ। ਐਡੀ ਮਹਾਨ ਹਸਤੀ ਹਸਪਤਾਲ 'ਚ ਪਈ ਹੋਵੇ ਯਾਰ, ਉਹਦੇ ਨਾਲ ਵੀ ਖਿਲਵਾੜ ਯਾਰ। ਹੈਂ, ਸਮਝ ਨਹੀਂ ਆਉਂਦੀ ਯਾਰ। ਲੋਕ ਊਂ ਹੀ ਗੱਲਾਂ ਬਣਾ ਲੈਂਦੇ ਆ, ਐਂ ਹੋ ਗਿਆ ਉੱਥੇ ਮੋਟਰਸਾਈਕਲ ਨਾਲ ਸਟੰਟ ਕਰਤਾ, ਉੱਥੇ ਐਂ ਹੋ ਗਿਆ, ਉੱਥੇ ਸੀਗਾ ਕੋਈ ਗਾਂ ਨੇ ਮਾਰਿਆ ਬੰਦਾ ਸਾਡਾ, ਟੈਕਸ ਅਸੀਂ ਭਰਦੇ ਆਂ ਇਹਦਾ, ਤੇ ਨੁਕਸਾਨ ਸਾਰਿਆਂ ਨਾਲੋਂ ਵੱਧ ਸਾਡਾ ਕਰਦੀ ਹੈ ਇਹ। ਮੋਟਰਸਾਈਕਲ ਵਾਲੇ ਵੱਜਦੇ ਆ ਇਹਨਾਂ 'ਚ ਜ਼ਿਆਦਾ, ਸਭ ਤੋਂ ਵੱਧ ਗੱਡੀਆਂ ਬਹੁਤ ਵੱਜਦੀਆਂ। ਮੇਰੀ ਗੱਡੀ ਇੱਕੋ ਸਪੋਰਟ ਢੱਠੇ ਨੇ ਭੰਨੀ ਸੀ, ਪੀਲੀਆਂ ਬੰਗਾਂ ਜਮਾਂ ਹੀ ਧੱਕਤੀ, ਸਾਢੇ ਚਾਰ ਲੱਖ ਰੁਪਇਆ ਲੱਗਿਆ ਸੀ ਬਾਈ, ਢੱਠੇ ਦਾ ਕੀ ਗਿਆ। ਤੇ ਹੁਣ ਇਹ ਦੱਸ ਮੈਨੂੰ, ਐਡਾ ਜਵਾਨ ਪੁੱਤ ਖੋਹ ਲਿਆ ਇੱਕ ਅਵਾਰਾ ਪਸ਼ੂ ਨੇ ਯਾਰ। ਫਿਰ ਅਸੀਂ ਕਹਿ ਦਿੰਦੇ ਮਾਤਾ ਯਾਰ, ਜੇ ਮਾਤਾ ਤਾਂ ਸੜਕਾਂ ਤੇ ਕਿਉਂ ਰੁਲਦੀ, ਉਹਨੂੰ ਫੜੋ ਯਾਰ, ਇਹਨੂੰ ਰੱਖੋ ਜਿਨ੍ਹਾਂ ਦੀ ਮਾਤਾ ਯਾਰ ਘਰੇ, ਉਹਦੀ ਬੇਕਦਰੀ ਕਿਉਂ ਕਰੀ ਹੈ, ਨਲਾਇਕ ਪੁੱਤ ਕਿਉਂ ਬਣਿਆ ਤੁਸੀਂ ਇਹਦੇ? ਅਸੀਂ ਤਾਂ ਭਾਈ ਨਹੀਂ ਮਾਤਾ ਸਮਝਦੇ, ਅਸੀਂ ਤਾਂ ਕਹਿੰਦੇ ਜਾਨਵਰ ਆ, ਜਾਨਵਰ ਦੀ ਸੇਵਾ ਜ਼ਰੂਰ ਕਰਦੇ ਹਾਂ ਅਸੀਂ। ਸਭ ਤੋਂ ਵੱਧ ਪੰਜਾਬ ਦੇ ਵਿੱਚ ਗਊ ਦੀ ਸੇਵਾ ਹੁੰਦੀ ਹੈ ਤੇ ਮਾਤਾ ਵੀ ਨਹੀਂ ਮੰਨਦੇ ਪੰਜਾਬ ਵਾਲੇ, ਸੇਵਾ ਵੀ ਸਭ ਤੋਂ ਵੱਧ ਹੁੰਦੀ ਹੈ। ਗਊਸ਼ਾਲਾ ਜਿੰਨੀਆਂ ਪੰਜਾਬ ਦੇ ਵਿੱਚ ਆ, ਸਾਰਿਆਂ ਨਾਲੋਂ ਵੱਧ ਕਿਸਾਨ ਪੱਠੇ ਸਿੱਟਦਾ, ਤੂੜੀ ਸਿੱਟਦਾ, ਪੈਸੇ ਦਿੰਦਾ। ਜਿੰਨੀਆਂ ਗਊਸ਼ਾਲਾ ਕਿਸਾਨਾਂ ਸਿਰ ਤੇ ਚੱਲਦੀਆਂ ਸਾਰੀਆਂ ਟੋਟਲ, ਇੱਕ ਵੀ ਗਊਸ਼ਾਲਾ ਇਹੋ ਜਿਹੀ ਨਹੀਂ ਜਿਹੜੀ ਕਿਸਾਨਾਂ ਸਿਰ ਤੇ ਨਹੀਂ ਚੱਲਦੀ। ਤੇ ਕਿਸਾਨ ਦਾ ਹੀ ਨੁਕਸਾਨ ਕਰਦੀ ਹੈ ਫੇਰ ਵੀ, ਫੇਰ ਵੀ ਚੱਲਦਾ ਉਹ। ਪਰ ਯਾਰ ਐਂ ਐਡੇ ਐਡੇ ਜਵਾਨ ਪੁੱਤ ਖੋਹ ਲਏ, ਇਹ ਤਾਂ ਨਹੀਂ ਝੱਲੇ ਜਾਣੇ ਯਾਰ। ਇਹ ਵਕੀਲ ਦਾ ਕਿਹਾ ਵਾ, ਕਹਿੰਦਾ ਜੇ ਕਿਸੇ ਦੀ ਗਾਂ 'ਚ ਗੱਡੀ ਵੱਜਦੀ ਆ, ਕੋਈ ਨੁਕਸਾਨ ਹੁੰਦਾ ਜਾਂ ਕੋਈ ਬੰਦੇ ਦਾ ਜਾਂ ਵੈਸੇ ਗੱਡੀ ਦਾ, ਉਹ ਤੁਸੀਂ ਕੋਰਟ 'ਚ ਕੇਸ ਪਾ ਸਕਦੇ ਆ, ਸਰਕਾਰ ਪੈਸੇ ਦੇਊਗੀ। ਹਰ ਬੰਦੇ ਨੂੰ ਪਾਉਣਾ ਚਾਹੀਦਾ, ਮੇਰੀ ਗਾਂ 'ਚ ਗੱਡੀ ਵੱਜੀ ਤਾਂ ਕੋਰਟ 'ਚ ਕੇਸ ਪਾਓ ਸਰਕਾਰ ਤੇ, ਸਰਕਾਰ ਆਪੇ ਪੈਸੇ ਦੇਊਗੀ। ਫੇਰ ਹੀ ਸਾਂਭਣਗੇ ਇਹਨਾਂ ਨੂੰ। ਗਊ ਟੈਕਸ ਸਾਥੋਂ ਲਈ ਜਾਂਦਾ ਸੈਂਟਰ, ਇਹ ਫੇਰ ਸੜਕਾਂ ਤੇ ਹੈ। ਪਾਕਿਸਤਾਨ ਦੇ ਵਿੱਚ ਇੱਕ ਢੱਠਾ ਅੱਠ ਅੱਠ ਲੱਖ ਦਾ, ਉਸ ਹਿਸਾਬ ਨਾਲ ਤਾਂ ਆਪਣੇ ਕੋਲੇ ਇੰਨਾ ਪੈਸਾ ਆ ਜੇ, ਜਿੰਨੀ ਸਾਡੇ ਕੋਲੇ ਗਾਂ ਢੱਠਾ ਫਿਰਦਾ ਸੜਕਾਂ ਤੇ, ਇੰਨਾ ਪੈਸਾ ਆ ਜੇ, ਅਸੀਂ ਤਾਂ ਕਰਜ਼ਾਈ ਹੈ ਹੀ ਨਹੀਂ। ਇਹ ਜਿਵੇਂ ਕਹਿੰਦੇ ਦਸ ਦਸ ਲੱਖ ਘਰ ਨੂੰ ਦੇਣਾ, ਭਲਾ ਵੀਹ ਵੀ ਦੇ ਦੇ।
ਇਹਨਾਂ ਨੂੰ ਬਿਲੇ ਲਾਓ। ਹੁਣ ਪੁੱਛੋ ਨਾ, ਜਿਹੜੇ ਪਰਿਵਾਰ ਦਾ ਪੁੱਤ ਗਿਆ ਉਹਨੂੰ ਪੁੱਛੋ ਨਾ ਵੀ ਉਹਨੂੰ ਮਾਤਾ ਕਿਹੋ ਜਿਹੀ ਲੱਗਦੀ ਐ, ਕਿੰਨੀ ਬੁਰੀ ਲੱਗਦੀ ਐ ਯਾਰ। ਪਰ ਨਹੀਂ, ਅੰਧ ਭਗਤ ਆ ਜਿਹੜੇ, ਉਹਨਾਂ ਨੇ ਹਜੇ ਵੀ ਨਹੀਂ ਮੰਨਣਾ, ਉਹਨਾਂ ਨੇ ਨਹੀਂ ਮੰਨਣਾ ਹਜੇ ਵੀ। ਜੇ ਹੁਣ ਮੁਰਗੀਆਂ ਨੂੰ ਨਾ ਖਾਧਾ ਜਾਵੇ, ਦੱਸ ਦੇ ਮੈਨੂੰ, ਉਹ ਗੱਡੇ ਜੋੜਨਗੀਆਂ ਕਿੰਨੀਆਂ ਹੋ ਜਾਣਗੀਆਂ, ਸੜਕਾਂ ਤੇ ਉੱਡਣਗੀਆਂ। ਜੇ ਬੱਕਰਿਆਂ ਨੂੰ ਨਾ ਖਾਧਾ ਜਾਵੇ, ਕੌਣ ਰੱਖੂ? ਹੋਰ ਦੁੱਧ ਆ ਤੇ ਥੋੜੀ ਰੱਖੀਆਂ ਜਾਂਦੀਆਂ ਬੱਕਰੀਆਂ। ਭੇਡਾਂ ਭੇਡਾਂ ਦੀ ਉੱਨ ਵਿਕਦੀ ਹੈ ਜਾਂ ਮਾਸ ਵਿਕਦਾ, ਹੋਰ ਕੀ ਵਿਕਦਾ? ਜਿਹੜੇ ਜਾਨਵਰ ਖਾਧੇ ਜਾਂਦੇ ਉਹ ਸੜਕ ਤੇ ਅਵਾਰਾ ਤਾਂ ਨਹੀਂ ਫਿਰਦੇ। ਕੁੱਕੜ ਕਿੱਡਾ ਬਿਮਾਰ ਹੋਵੇ, ਕਿਤੇ ਵੇਖਿਆ ਕਿ ਇਹਨੇ ਸੜਕ ਤੇ ਛੱਡਤਾ? ਫੇਰ ਵੀ ਵਿਕਦਾ, ਫੇਰ ਵੀ ਉਹਦਾ ਇਲਾਜ ਕਰਦੇ ਆ ਘਰ ਵਾਲੇ ਵੀ ਨਹੀਂ ਯਾਰ ਮਰ ਨਾ ਜਾਵੇ, ਦੋ ਪੈਸੇ ਵਟਾਊਗਾ। ਇਹੀ ਗਾਂ ਦਾ ਕੰਮ ਹੈ, ਜੇ ਵਿਕਦੀ ਹੋਵੇ, ਜੇ ਇਹਦਾ ਮਾਸ ਵਿਕਦਾ ਹੋਵੇ, ਜੇ ਇਹਦੇ ਕਾਰਖਾਨੇ ਲੱਗੇ ਹੋਣ, ਇਹਦੀ ਸੇਵਾ ਵਾਧੂ ਹੋਵੇ। ਮਰਨਾ ਤਾਂ ਹੈਗਾ ਹੀ ਹੈਗਾ, ਉਦੋਂ ਪਹਿਲਾਂ ਖਾ ਪੀ ਕੇ ਤਾਂ ਮਰੇ। ਨਾਲੇ ਆਪ ਭੁੱਖੀ ਮਰਦੀ ਹੈ, ਨਾਲੇ ਲੋਕਾਂ ਦੇ ਘਰ ਪੱਟੀ ਜਾਂਦੀ ਹੈ। ਸਮਝੋ ਯਾਰ, ਜਨਤਾ ਨੂੰ ਸਮਝਣਾ ਪੈਣਾ ਹੈ। ਇਹਦੀ ਬਾਬਤ ਸਰਕਾਰ ਨੂੰ ਵੀ ਕੋਈ ਉਪਰਾਲਾ ਕਰਨਾ ਪੈਣਾ, ਇਹਨਾਂ ਨੂੰ ਕਿਸੇ ਵੇਲੇ ਲਾਇਆ ਜਾਵੇ। ਨਹੀਂ ਤਾਂ ਭਾਈ ਟੀਕੇ ਟੂਕੇ ਲਾ ਕੇ ਇਹਨਾਂ ਦੀ ਨਸਬੰਦੀ ਕਰੀ ਜਾਵੇ, ਨਹੀਂ ਢੱਠਿਆਂ ਦੇ ਨੀਕਰਾਂ ਪਾਓ। ਯਾਰ ਗੱਲ ਆ ਕੋਈ, ਇਹ ਨੁਕਸਾਨ ਕਰੀ ਜਾਂਦੇ ਸਾਡਾ। ਸਾਡੀ ਤਾਂ ਇਹੀ ਬੇਨਤੀ ਹੈ ਜੀ, ਸਾਨੂੰ ਗੁੱਸਾ ਆਇਆ, ਸਾਡਾ ਭਰਾ ਚਲਿਆ ਗਿਆ ਇੱਕ ਗਾਂ ਦੀ ਵਜ੍ਹਾ ਨਾਲ। ਠੀਕ ਹੈ ਜੀ, ਅਵਾਰਾ ਪਸ਼ੂਆਂ ਨੂੰ ਨੱਥ ਪਾਓ, ਸਰਕਾਰ ਨੂੰ ਬੇਨਤੀ ਹੈ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ ਜੀ। ਤੇ ਆਪਾਂ ਹੋਟਲ 'ਚ ਬੈਠੇ ਹਾਂ ਆਪਦੇ 'ਚ ਜੀ, ਮੋਗੇ ਬਾਈਪਾਸ ਤੇ। ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਜਿਹੜੇ ਸੱਜਣ ਮਿੱਤਰ ਨੇ ਆਉਣਾ ਹੁਣ ਹੋਟਲ 'ਚ ਆਓ ਜੀ, ਵਧੀਆ ਸ਼ਾਨਦਾਰ ਜਗ੍ਹਾ ਤੇ ਬੈਠ ਕੇ ਫੁਲਕਾ ਛਕਾਇਆ ਜਾਊਗਾ। ਤੇ ਸਾਰੇ ਭਰਾ ਦਰਸ਼ਨ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।